ਜਿਹੜੀ ਉਹਨੂੰ ਮੁੱਢਲੀ ਸਹਾਇਤਾ ਸੀਗੀ, ਜਿਹੜੀ ਫਸਟ ਏਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਅਣਗਹਿਲੀ ਹੋਈ ਹੈ।
ਜੀ। ਜੇ ਫਸਟ ਏਡ ਮਿਲ ਜਾਂਦੀ ਪਹਿਲੇ ਹੀ ਹਸਪਤਾਲ ਦੇ ਵਿੱਚ, ਸ਼ੌਰਯ ਹਸਪਤਾਲ ਦੀ ਗੱਲ ਕੀਤੀ ਜਾ ਰਹੀ ਹੈ, ਕੀ ਫਿਰ ਰਾਜਵੀਰ ਜਵੰਦਾ ਜੀ ਦੀ ਜਾਨ ਬਚ ਸਕਦੀ ਸੀ?
ਫਸਟ ਆਵਰ ਹੁੰਦਾ ਉਹ ਬੜਾ ਇੰਪੋਰਟੈਂਟ ਹੁੰਦਾ, ਜਿਹਨੂੰ ਗੋਲਡਨ ਆਵਰ ਕਹਿੰਦੇ ਆ।
ਜੀ।
ਸੋ ਕਿਤੇ ਨਾ ਕਿਤੇ ਉਸ ਉਹਨਾਂ ਡਾਕਟਰ ਦੀ ਅਣਗਹਿਲੀ ਹੈ, ਕਿਉਂਕਿ ਆਪਣੇ ਪ੍ਰੋਫੈਸ਼ਨਲ ਮਿਸਕੰਡਕਟ ਹੈ। ਅਗਰ ਕੋਈ ਪੇਸ਼ੈਂਟ ਤੁਹਾਡੇ ਕੋਲ ਆਵੇ ਐਂਡ ਉਹਨੂੰ ਲੋੜ ਹੋਵੇ ਮੈਡੀਕਲ ਹੈਲਪ ਦੀ ਤੇ ਤੁਸੀਂ ਪ੍ਰੋਵਾਈਡ ਨਾ ਕਰੋ।
ਹੂੰ।
ਕਿਸੇ ਦਾ ਵੀ ਰਿਸ਼ਤੇਦਾਰ ਇਸ ਤਰੀਕੇ ਦੀ ਡੈਥ ਨਾ ਮਰੇ ਨਾ ਜੀ, ਨਾ ਐਕਸੀਡੈਂਟ ਹੋਵੇ ਤੇ ਨਾ ਉਹਨੂੰ ਜਿਹੜੀ ਹੈਗੀ ਹੈ ਮੈਡੀਕਲ ਹੈਲਪ ਰਿਫਿਊਜ਼ ਹੋਵੇ, ਉਹ ਤੇ ਅਸੀਂ ਵਰਕ ਕਰ ਰਹੇ ਹਾਂ।
ਹੂੰ। ਜੀ। ਕੈਮਰਾ ਲਗਾ ਕੇ ਜਾਂਦੇ ਨੇ ਗੋਪ੍ਰੋ ਵਾਲਾ, ਉਹਦੀ ਕੋਈ ਫੁਟੇਜ ਜਾਂ ਫਿਰ ਉਹਦੀ ਕੋਈ ਗੱਲਬਾਤ ਨਹੀਂ ਹੋਈ?
ਅਸੀਂ ਜਦੋਂ ਸ਼ੌਰੀ ਹਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਸਾਨੂੰ ਇਲਾਜ ਦੇਣ ਤੋਂ ਨਾ ਕੀਤੀ।
ਰਾਜਵੀਰ ਜਵੰਦਾ ਦੀ ਜਾਨ ਕਿਵੇਂ ਗਈ ਹੈ? ਕੌਣ ਹੈ ਉਸ ਨੂੰ ਮਾਰਨ ਵਾਲਾ? ਕੌਣ ਹੈ ਉਸ ਦੀ ਮੌਤ ਦਾ ਜ਼ਿੰਮੇਦਾਰ? ਇਸ ਨੂੰ ਲੈ ਕੇ ਜਦੋਂ ਡੀਡੀਆਰ ਦੀ ਕਾਪੀ ਸਾਹਮਣੇ ਆਉਂਦੀ ਹੈ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਇਸ ਪੂਰੇ ਮਾਮਲੇ ਦੇ ਬਾਬਤ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਜਿਨ੍ਹਾਂ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ, ਹੋ ਸਕਦਾ ਹੈ ਕਿ ਉਹਨਾਂ ਦੀ ਅਣਗਹਿਲੀ ਦੇ ਕਰਕੇ ਹੀ ਇਹ ਸਭ ਕੁਝ ਹੋਇਆ ਹੋਵੇ। ਇਹ ਸਾਰਾ ਜਾਂਚ ਪੜਤਾਲ ਦਾ ਵਿਸ਼ਾ ਹੈ, ਪਰ ਜਿਹੜੀਆਂ ਗੱਲਾਂ ਦੇ ਖੁਲਾਸੇ ਇਸ ਸਮੇਂ ਕੀਤੇ ਜਾ ਰਹੇ ਨੇ, ਜਿਹੜੀਆਂ ਗੱਲਾਂ ਡੀਡੀਆਰ ਦੇ ਰਾਹੀਂ ਸਾਹਮਣੇ ਆਈਆਂ ਨੇ, ਉਹ ਦੋਸਤ ਜੋ ਕਿ ਰਾਜਵੀਰ ਜਵੰਦਾ ਦੇ ਨਾਲ ਸੀ, ਸੁਖਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਕਿ ਰਾਜਵੀਰ ਜਵੰਦਾ ਨੂੰ ਜਿਸ ਹਸਪਤਾਲ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਲਿਜਾਇਆ ਗਿਆ ਸੀ, ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਬਿਲਕੁਲ ਨਜ਼ਦੀਕ ਹੀ ਦੋ ਸੌ ਤਿੰਨ ਸੌ ਮੀਟਰ ਤੇ ਹੀ ਇੱਕ ਹਸਪਤਾਲ ਬਣਿਆ ਹੋਇਆ, ਉੱਥੋਂ ਹਸਪਤਾਲ ਉਹ ਦਿਖ ਵੀ ਰਿਹਾ ਸੀ, ਉੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਏਡ ਹੀ ਨਹੀਂ ਦਿੱਤੀ ਗਈ। ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਚੀਜ਼ ਸੀਗੀ ਮੈਡੀਕਲ ਏਡ ਦੇਣਾ। ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਜਾਨ ਨੂੰ ਉਸ ਸਮੇਂ ਸ਼ਾਇਦ ਬਚਾਇਆ ਜਾ ਸਕਦਾ ਸੀ, ਪਰ ਦੋਸਤ ਦਾ ਇਹ ਕਹਿਣਾ ਕਿ ਉੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਕੋਈ ਸਹਾਇਤਾ ਹੀ ਨਹੀਂ ਕੀਤੀ ਗਈ। ਇੱਕ ਤੋਂ ਬਾਅਦ ਉਹ ਦੂਜੇ ਹਸਪਤਾਲ ਜਾਂਦੇ ਨੇ, ਦੂਸਰੇ ਤੋਂ ਬਾਅਦ ਤੀਸਰੇ ਹਸਪਤਾਲ ਜਾਂਦੇ ਨੇ, ਪਾਰਸ ਹਸਪੀਟਲ ਦਾ ਨਾਮ ਵੀ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਕਿਤੇ ਜਾ ਕੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਭਰਤੀ ਕਰਵਾਇਆ ਗਿਆ ਅਤੇ ਸ਼ਾਇਦ ਇਸ ਸਮੇਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਹੱਥ ਦੇ ਵਿੱਚੋਂ ਸਭ ਕੁਝ ਨਿਕਲ ਚੁੱਕਿਆ ਸੀ। ਬ੍ਰੇਨ ਡੈਡ ਦੀ ਖਬਰ ਪਹਿਲੇ ਦਿਨ ਹੀ ਆ ਗਈ ਸੀ ਜਦੋਂ ਸਤਾਈ ਤਰੀਕ ਨੂੰ ਇਹ ਸਾਰਾ ਹਾਦਸਾ ਹੁੰਦਾ ਅਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਵਿਗੜਦੀ ਗਈ, ਕੋਈ ਸੁਧਾਰ ਨਹੀਂ ਹੋਇਆ ਰਾਜਵੀਰ ਦੀ ਸਿਹਤ ਦੇ ਵਿੱਚ। ਪਰਿਵਾਰਕ ਮੈਂਬਰਾਂ ਨੂੰ ਰਾਜਵੀਰ ਜਵੰਦਾ ਨੂੰ ਇਨਸਾਫ ਦਿਵਾਉਣ ਦੇ ਲਈ ਅਤੇ ਨਾਲ ਹੀ ਸਾਡੇ ਵਰਗੇ ਲੱਖਾਂ ਕਰੋੜਾਂ ਇਹੋ ਜਿਹੇ ਲੋਕ ਜੋ ਕਿ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰਦੇ ਰਹੇ ਅਤੇ ਕਿਸੇ ਵੀ ਹਾਦਸੇ ਦਾ, ਇਹੋ ਜਿਹੇ ਕਿਸੇ ਵੀ ਹਾਦਸੇ ਦਾ ਕੋਈ ਵੀ ਸ਼ਿਕਾਰ ਹੋ ਸਕਦਾ ਹੈ, ਇਹਨਾਂ ਤੋਂ ਬਚਣ ਦੇ ਲਈ ਹੁਣ ਐਡਵੋਕੇਟ ਨਵਕਿਰਨ ਸਿੰਘ ਦੇ ਵੱਲੋਂ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਆਪਣੀ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ, ਉਹ ਬੇਹੱਦ ਹੀ ਸ਼ਲਾਘਾਯੋਗ ਹੈ। ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਪੂਰੇ ਕੇਸ ਦੀ ਕੱਲੀ-ਕੱਲੀ ਗੱਲ ਨੂੰ ਲਿਆ ਕੇ ਸਾਹਮਣੇ ਰੱਖਿਆ ਜਾਣਾ ਹੈ, ਕਿੰਜ ਰਾਜਵੀਰ ਨੂੰ ਇਨਸਾਫ ਦਿਵਾਇਆ ਜਾਣਾ ਹੈ, ਪਰਿਵਾਰ ਅਤੇ ਉਹਨਾਂ ਦੇ ਦੋਸਤਾਂ ਦੀ ਇੱਥੇ ਮਦਦ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਜਿਹੜੀ ਜਾਣਕਾਰੀ ਉਹਨਾਂ ਦੇ ਕੋਲ ਹੈ ਉਹ ਹੋਰ ਕਿਸੇ ਦੇ ਕੋਲ ਵੀ ਨਹੀਂ। ਉਹਨਾਂ ਦੇ ਵੱਲੋਂ ਜੇਕਰ ਉਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਐਡਵੋਕੇਟ ਸਾਹਿਬ ਦੇ ਨਾਲ, ਤਾਂ ਯਕੀਨਨ ਕਿਤੇ ਨਾ ਕਿਤੇ ਕੋਈ ਹੱਲ ਹੋਊਗਾ, ਇਨਸਾਫ ਹੋਊਗਾ ਅਤੇ ਕੱਲੀ-ਕੱਲੀ ਗੱਲ ਦਾ ਪਤਾ ਲੱਗੂਗਾ ਕਿ ਆਖਿਰਕਾਰ ਰਾਜਵੀਰ ਜਵੰਦਾ ਦੇ ਨਾਲ ਉਸ ਸਮੇਂ ਕੀ ਹੋਇਆ, ਉਸ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਕੀ ਹੋਇਆ, ਉੱਥੇ ਸਾਂਢ ਲੜ ਰਹੇ ਸੀ, ਉਹਦੇ ਲਈ ਸਰਕਾਰ ਕਿਵੇਂ ਜ਼ਿੰਮੇਦਾਰ ਹੈ, ਉਹ ਡਾਕਟਰ ਕਿਵੇਂ ਜ਼ਿੰਮੇਦਾਰ ਨੇ ਜਿਨ੍ਹਾਂ ਦੇ ਵੱਲੋਂ ਮੁੱਢਲੀ ਤੌਰ ਤੇ ਸਹਾਇਤਾ ਦੇਣ ਤੋਂ ਮਨਾ ਕਰ ਦਿੱਤਾ ਗਿਆ। ਮੈਡੀਕਲ ਏਡ ਦੇਣ ਤੋਂ ਮਨਾ ਕੋਈ ਡਾਕਟਰ ਕਿਵੇਂ ਕਰ ਸਕਦਾ ਹੈ? ਕਿਵੇਂ ਆਖ ਸਕਦਾ ਉਹ ਕਿ ਤੁਸੀਂ ਪਹਿਲਾਂ ਐਮ ਆਰ ਆਈ ਕਰਵਾਓ ਜਾਂ ਫਿਰ ਫਲਾਣੀ ਚੀਜ਼ ਕਰਵਾਓ? ਤੁਸੀਂ ਉਸ ਬੰਦੇ ਨੂੰ ਜਿਹੜਾ ਕਿ ਇਹੋ ਜਿਹੀ ਮਾੜੀ ਹਾਲਤ ਦੇ ਵਿੱਚ ਆਇਆ ਚੈੱਕ ਤਾਂ ਕਰ ਸਕਦੇ ਹੋ, ਇਹ ਤਾਂ ਤੁਹਾਡੀ ਡਿਊਟੀ ਬਣਦੀ ਹੈ। ਪਤਾ ਨਹੀਂ ਕਿਉਂ ਇਹੋ ਜਿਹੀਆਂ ਅਣਗਹਿਲੀਆਂ ਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਗੁੱਸਾ ਆਉਂਦਾ, ਭੜਕ ਜਾਂਦੇ ਨੇ ਉਹ। ਇਹ ਸਾਰਾ ਮਾਮਲਾ ਹਾਲਾਂਕਿ ਜਾਂਚ ਪੜਤਾਲ ਦਾ ਵਿਸ਼ਾ ਬਣਿਆ ਹੋਇਆ, ਕਿੰਨੀ ਦੇਰ ਦੇ ਲਈ ਉਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਰਹੇ ਇਹ ਵੀ ਦੇਖਣਾ ਹੋਵੇਗਾ। ਪਰ ਇਸ ਸਮੇਂ ਐਡਵੋਕੇਟ ਨਵਕਿਰਨ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪੂਰੀ ਗੱਲ ਨੂੰ ਉਹਨਾਂ ਦੇ ਵੱਲੋਂ ਬਰੀਕੀ ਦੇ ਨਾਲ ਸਮਝਾਇਆ ਗਿਆ ਕਿ ਆਖਿਰਕਾਰ ਰਾਜਵੀਰ ਜਵੰਦਾ ਦੇ ਮਾਮਲੇ ਦੇ ਵਿੱਚ ਐਕਸੀਡੈਂਟ ਵਾਲੇ ਦਿਨ ਤੋਂ ਲੈ ਕੇ ਉਹਨਾਂ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਮ ਤੋੜਨ ਤੱਕ ਹੋਇਆ ਕੀ ਸੀ, ਕਿਉਂਕਿ ਉਹ ਖੁਦ ਵੀ ਫੋਰਟਿਸ ਹਸਪਤਾਲ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਮਿਲਣ ਗਏ ਸੀ ਜਦੋਂ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਭਰਤੀ ਸੀ।
ਰਾਜਵੀਰ ਜਵੰਦਾ ਜੀ ਦੇ ਮਾਮਲੇ ਦੇ ਨਾਲ ਲਗਾਤਾਰ ਜੁੜੇ ਹੋਏ ਐਡਵੋਕੇਟ ਨਵਕਿਰਨ ਸਿੰਘ, ਜਿਨ੍ਹਾਂ ਦੀ ਮੁਲਾਕਾਤ ਕੰਵਰ ਗਰੇਵਾਲ ਜੀ ਦੇ ਉਹਨਾਂ ਦੇ ਨਾਲ ਵੀ ਹੋਈ ਹੈ। ਸਰ, ਤੁਸੀਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੁਝ ਦੇਖਿਆ ਹੈ? ਕਿਉਂਕਿ ਡੀ ਡੀ ਆਰ ਦੀ ਕਾਪੀ ਵੀ ਤੁਹਾਡੇ ਕੋਲ ਹੈ ਤੇ ਉਸ ਦੇ ਬਾਬਤ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ ਅਤੇ ਨਾਲ ਹੀ ਇਸ ਮਾਮਲੇ ਦੇ ਵਿੱਚ ਤੁਸੀਂ ਆਪਣੇ ਪਹਿਲੂ ਤੋਂ ਕੀ ਕੁਝ ਦੇਖਿਆ ਉਹ ਜ਼ਰੂਰ ਦੱਸਿਓ।
ਇਸ ਤਰ੍ਹਾਂ ਜੀ ਕਿ ਅਸੀਂ ਪਹਿਲੇ ਕਿਉਂਕਿ ਅਖਬਾਰੀ ਖਬਰਾਂ ਤੇ ਮੰਨਦੇ ਹੋਏ ਵੀ ਐਕਸੀਡੈਂਟ ਜਿਹੜਾ ਹਿਮਾਚਲ ਹੋਇਆ, ਕਿਉਂਕਿ ਹਰੇਕ ਜਗ੍ਹਾ ਤੇ ਆਇਆ ਜੀ ਕਿ ਬੱਦੀ ਦੇ ਨੇੜੇ ਹੋਇਆ ਤੇ ਮੈਂ ਜਦੋਂ ਰਾਜਵੀਰ ਜਵੰਦਾ ਹੋਰੀ ਐਡਮਿਟਡ ਸੀਗੇ ਫੋਰਟੀਜ਼ ਤੇ ਮੈਂ ਉੱਥੇ ਪਰਿਵਾਰ ਨੂੰ ਮਿਲਣ ਵੀ ਗਿਆ ਤੇ ਉੱਥੇ ਕੰਵਰ ਗਰੇਵਾਲ ਹੋਰਾਂ ਨਾਲ ਗੱਲ ਹੋਈ।
ਜੀ,
ਮੈਂ ਉਹਨਾਂ ਨੂੰ ਸਗੋਂ ਪੁੱਛਿਆ ਵੀ ਮੈਨੂੰ ਕੋਈ ਡਾਕੂਮੈਂਟ ਦੇ ਦਿਓ, ਤੇ ਉਹ ਸਾਰੇ ਬਿਜ਼ੀ ਸੀ ਰਾਜਵੀਰ ਹੋਰਾਂ ਦੀ ਦੇਖਭਾਲ ਵਿੱਚ, ਤੇ ਉਹਦੇ ਕਰਕੇ ਜਿਹੜਾ ਹੈਗਾ ਅਸੀਂ ਪਟੀਸ਼ਨ ਫਾਈਲ ਕਰ ਦਿੱਤੀ ਹਾਈ ਕੋਰਟ ਵਿੱਚ ਸ਼ਿਮਲਾ ਵਿੱਚ ਵੀ ਜਿਹੜੇ ਅਵਾਰਾ ਪਸ਼ੂਆਂ ਦਾ ਜਿਹੜਾ ਹੈਗਾ ਮਸਲਾ ਇਹਨੂੰ ਕੰਟਰੋਲ ਕੀਤਾ ਜਾਵੇ।
ਹੂੰ ਜੀ, ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿਸੇ ਜਰਨਲਿਸਟ ਨੇ ਮੈਨੂੰ ਦੱਸਿਆ ਵੀ ਇਹ ਤਾਂ ਜਿਹੜਾ ਕੇਸ ਰਜਿਸਟਰ ਹੋਇਆ ਉਹ ਪੰਜੋਰ ਥਾਣੇ ਦੇ ਵਿੱਚ ਹੋਇਆ।
ਜੀ।
ਫਿਰ ਅਸੀਂ ਜਿਹੜਾ ਹੈਗਾ ਉਹਦੀ ਡੀ ਡੀ ਆਰ ਦੀ ਕਾਪੀ ਅਰੇਂਜ ਕੀਤੀ।
ਹੂੰ
ਫਿਰ ਕੱਲ ਔਨ the spot ਮੈਂ ਹੋ ਕੇ ਆਇਆ ਤੇ ਨਾਲੇ ਉਸ ਡੀ ਡੀ ਆਰ ਵਿੱਚ ਇੱਕ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਜਿੱਥੇ ਵਾਕਿਆ ਹੋਇਆ ਉਸ ਤੋਂ ਸੌ ਡੇਢ ਸੌ ਗਜ਼ ਦੀ ਦੂਰੀ ਤੇ ਸ਼ੋਰੀ ਹਸਪੀਟਲ ਹੈਗਾ, ਮਲਟੀ ਸਪੈਸ਼ਲਿਟੀ ਹਸਪੀਟਲ।
ਹੂੰ
ਤੇ ਡੀਡੀਆਰ ਵਿੱਚ ਇਹ ਰਿਕਾਰਡਡ ਹੈ ਕਿ ਅਸੀਂ ਜਦੋਂ ਸ਼ੌਰੀ ਹਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਸਾਨੂੰ ਇਲਾਜ ਦੇਣ ਤੋਂ ਨਾ ਕੀਤੀ, ਇਹ ਕਿਹਾ ਪਹਿਲੇ ਐਮ ਆਰ ਆਈ ਕਰਾ ਕੇ ਆਓ ਤੇ ਸੀਟੀ ਸਕੈਨ ਕਰਾ ਕੇ ਆਓ।
ਅੱਛਾ ਜੀ।
ਸੋ ਕਿਤੇ ਨਾ ਕਿਤੇ ਉਸ ਉਹਨਾਂ ਡਾਕਟਰ ਦੀ ਅਣਗਹਿਲੀ ਹੈ, ਕਿਉਂਕਿ ਆਪਣੇ ਪ੍ਰੋਫੈਸ਼ਨਲ ਮਿਸਕੰਡਕਟ ਹੈ। ਅਗਰ ਕੋਈ ਪੇਸ਼ੈਂਟ ਤੁਹਾਡੇ ਕੋਲ ਆਵੇ ਐਂਡ ਉਹਨੂੰ ਲੋੜ ਹੋਵੇ ਮੈਡੀਕਲ ਹੈਲਪ ਦੀ ਤੇ ਤੁਸੀਂ ਪ੍ਰੋਵਾਈਡ ਨਾ ਕਰੋ।
ਹੂੰ। ਹੂੰ।
ਸੋ ਸਾਨੂੰ ਲੱਗਦਾ ਹੈ ਕਿ ਉੱਥੇ ਕੁਛ ਨਾ ਕੁਛ ਦੇਰੀ ਹੋਈ ਹੈ। ਫਿਰ ਉਸ ਤੋਂ ਬਾਅਦ ਉਹ ਛੇ ਸੈਕਟਰ ਹਸਪੀਟਲ ਪੰਚਕੂਲਾ ਲੈ ਗਏ, ਫਿਰ ਉੱਥੋਂ ਪਾਰਸ ਹਸਪੀਟਲ ਪੰਚਕੂਲਾ ਲੈ ਗਏ, ਫਿਰ ਉਹ ਫੋਰਟੀਜ਼ ਪਹੁੰਚੇ ਨੇ।
ਹੂੰ।
ਸੋ ਐਗਜ਼ੈਕਟਲੀ ਮੈਨੂੰ ਨਹੀਂ ਪਤਾ ਟਾਈਮ ਕਿੰਨੇ ਕਿਹੜੇ ਹਸਪਤਾਲ 'ਚ ਕਿੰਨਾ ਲੱਗਿਆ, ਬਟ ਜਿਹੜੀ ਡੀਡੀਆਰ ਵਿੱਚ ਰਿਕਾਰਡਡ ਹੈ ਵੀ ਉਹਨਾਂ ਨੇ ਜਿਹੜੀ ਉਹਨੂੰ ਮੁੱਢਲੀ ਸਹਾਇਤਾ ਸੀਗੀ, ਜਿਹੜੀ ਫਸਟ ਏਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਅਣਗਹਿਲੀ ਹੋਈ ਹੈ।
ਜੀ।
ਸੋ ਅਸੀਂ ਇਸ ਕੇਸ ਨੂੰ ਆਪਣੀ ਆਰਗੇਨਾਈਜੇਸ਼ਨ ਵੱਲੋਂ, Lawyers for Human Rights International ਵੱਲੋਂ ਪਬਲਿਕ ਇੰਟਰਸਟ ਟੇਕ ਅਪ ਕਰ ਰਹੇ ਹਾਂ, ਐਗਜ਼ਾਮਪਲ ਦੇ ਕੇ ਰਾਜਵੀਰ ਜਵੰਦਾ ਦਾ ਵੀ ਇਸ ਤਰ੍ਹਾਂ ਉਹਦੇ ਨਾਲ ਵਾਪਰਿਆ ਤੇ ਕਿਸੇ ਹੋਰ ਨਾਲ ਨਾ ਵਾਪਰੇ, ਤੇ ਇਸ ਕਰਕੇ ਸਿਸਟਮ ਆਪਾਂ ਅਕਾਊਂਟੇਬਲ ਬਣਾਈਏ ਤੇ ਜਿਹੜਾ ਹੈਗਾ ਤਾਂ ਕਿ ਕੋਈ ਵੀ ਅਗਰ ਹਸਪਤਾਲ 'ਚ ਜਾਂਦਾ ਤੇ ਉਹ ਡਾਕਟਰ ਆਪਣੀ ਜ਼ਿੰਮੇਵਾਰੀ ਸਮਝ ਕੇ ਜੇ ਕੰਮ ਨਹੀਂ ਕਰਦਾ ਤੇ ਕੀ ਐਕਸ਼ਨ ਹੋ ਸਕਦਾ, ਇਹਦੇ ਬਾਰੇ ਵੀ ਕੋਰਟ ਵਿਚਾਰ ਕਰੇ।
ਠੀਕ ਹੈ ਜੀ। ਹੂੰ। ਹੂੰ, ਜੀ, ਯਾਨੀ ਕਿ ਇਹ ਕੋਈ ਸਿਸਟਮ ਨਹੀਂ ਹੈ ਕਿ ਜਿਵੇਂ ਉਹਨਾਂ ਨੇ ਕਹਿ ਦਿੱਤਾ ਪਹਿਲਾਂ ਡਾਕਟਰਾਂ ਨੇ ਕਿ ਐਮ ਆਰ ਆਈ ਕਰਵਾਓ ਜਾਂ ਕੁਝ ਵੀ ਕਰਵਾਓ, ਇਹ ਨਹੀਂ ਬਣਦੀ ਸੀ ਗੱਲਬਾਤ, ਸਗੋਂ ਉਹਨਾਂ ਨੂੰ ਫਸਟ ਏਡ ਦੇਣੀ ਚਾਹੀਦੀ ਸੀ।
ਬਿਲਕੁਲ ਜੀ, ਉਹ ਆਪਣੀ ਉਹ ਉੱਥੇ ਉਹਨਾਂ ਦੀ ਅਣਗਹਿਲੀ ਹੈ, ਉਹ ਡੀਡੀਆਰ ਵਿੱਚ ਰਿਕਾਰਡਡ ਹੈ ਔਰ ਸਾਡਾ ਕਹਿਣਾ ਨਹੀਂ ਹੈ, ਉਹਦੇ ਨਾਲ ਜਿਹੜੇ ਬੰਦੇ ਸੀਗੇ ਉਹਨਾਂ ਨੇ ਡੀਡੀਆਰ 'ਚ ਰਿਕਾਰਡ ਕਰਾਇਆ ਹੋਇਆ।
ਜੀ। ਜੀ, ਜੇ ਫਸਟ ਏਡ ਮਿਲ ਜਾਂਦੀ ਪਹਿਲੇ ਹੀ ਹਸਪਤਾਲ ਦੇ ਵਿੱਚ, ਸ਼ੌਰਯ ਹਸਪਤਾਲ ਦੀ ਗੱਲ ਕੀਤੀ ਜਾ ਰਹੀ ਹੈ, ਕੀ ਫਿਰ ਰਾਜਵੀਰ ਜਵੰਦਾ ਜੀ ਦੀ ਜਾਨ ਬਚ ਸਕਦੀ ਸੀ?
ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੈਂ ਮੈਡੀਕਲ ਨਾਲ ਡੀਲ ਨਹੀਂ ਕਰਦਾ।
ਹੂੰ।
ਫਰੋਮ ਅ ਲਾਇਰਸ ਐਂਗਲ ਮੇਰਾ ਖਿਆਲ ਜਿਹੜੇ ਫਸਟ ਆਵਰ ਹੁੰਦਾ ਉਹ ਬੜਾ ਇੰਪੋਰਟੈਂਟ ਹੁੰਦਾ, ਜਿਹਨੂੰ ਗੋਲਡਨ ਆਵਰ ਕਹਿੰਦੇ ਆ।
ਜੀ। ਹੂੰ।
ਹੁਣ ਕਿੰਨਾ ਟਾਈਮ ਉੱਥੇ ਲੱਗਿਆ, ਕਿੰਨਾ ਟਾਈਮ ਵੇਸਟ ਹੋਇਆ, ਇਹ ਤਾਂ ਉਹਦੇ ਪਰਿਵਾਰ ਵਾਲੇ ਦੱਸ ਸਕਣਗੇ। ਅਸੀਂ ਤਾਂ ਕਿਉਂਕਿ ਪਬਲਿਕ ਇੰਟਰਸਟ ਕਰ ਰਹੇ ਹਾਂ, ਜੇ ਕੱਲ੍ਹ ਨੂੰ ਪਰਿਵਾਰ ਵਾਲੇ ਅੱਗੇ ਆਉਣਗੇ, ਕੋਈ ਸਾਡੀ ਮਦਦ ਕਰਨਗੇ ਤੇ ਸਾਡਾ ਕੇਸ ਵਿੱਚ ਹੋਰ ਸਾਨੂੰ ਫੈਕਟਸ ਮਿਲ ਜਾਣਗੇ। ਬਟ ਅਸੀਂ ਬਿਨਾਂ ਸੋਚੇ ਵੀ ਸਾਨੂੰ ਕੋਈ ਆ ਕੇ ਮਿਲੇ, ਅਸੀਂ ਆਪਣੇ ਵੱਲੋਂ ਜਿਹੜੀ ਸਾਡੀ ਪਬਲਿਕ ਵੱਲ ਡਿਊਟੀ ਹੈ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ। ਜੀ ਬਿਲਕੁਲ, ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਰਾਜਵੀਰ ਜਵੰਦਾ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ। ਪਰ ਜਿਹੜੇ ਉਹਨਾਂ ਦੇ ਨਾਲ ਦੋਸਤ ਗਏ ਸੀ, ਡੀ ਡੀ ਆਰ ਦੀ ਕਾਪੀ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ, ਜਿਹੜੇ ਉਹਨਾਂ ਨੂੰ ਲੈ ਕੇ ਪਹੁੰਚੇ ਹੋਣੇ ਨੇ ਹਸਪਤਾਲ, ਉਹਨਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਫਿਰ ਉਹਨਾਂ ਦਾ ਕੀ ਕਹਿਣਾ ਹੈ ਡੀ ਡੀ ਆਰ ਦੀ ਕਾਪੀ ਦੇ ਹਿਸਾਬ ਦੇ ਨਾਲ?
ਹਾਂਜੀ ਹਾਂਜੀ ਦੇਖੋ, ਮੇਰਾ ਖਿਆਲ ਉਹ ਹਾਲੇ ਇੰਨੇ ਸਦਮੇ ਚ ਹੈਗੇ ਕਿ ਇਹ ਲੋਕ ਜਿਹੜੇ ਨੇ, ਕਿਸੇ ਨੇ ਮੈਨੂੰ ਕੰਟੈਕਟ ਕੀਤਾ ਨਹੀਂ, ਤੇ ਮੈਂ ਜਦੋਂ ਕੋਸ਼ਿਸ਼ ਕਰਦਾ ਉਸ ਫੋਨ ਨੰਬਰ ਤੇ ਕਾਲ ਕਰਨ ਦੀ ਤੇ ਕੋਈ ਚੁੱਕਦਾ ਨਹੀਂ ਹੈ।
ਹੂੰ। ਅੱਛਾ ਜੀ।
ਜਿਹਨੇ ਡੀਡੀਆਰ ਰਖਾਈ ਹੈ, ਉਹ ਸ਼ਖਸ ਚੁੱਕਦਾ ਨਹੀਂ ਹੈ ਫੋਨ।
ਹੂੰ ਹੂੰ
ਕੀ ਕਾਰਨ ਹੈ ਮੈਂ ਨਹੀਂ ਕਹਿ ਸਕਦਾ, ਕਿਉਂਕਿ ਬਿਜ਼ੀ ਹੋ ਸਕਦੇ, ਹਾਲੇ ਭੋਗ ਵੀ ਨਹੀਂ ਪਿਆ।
ਜੀ ਬਿਲਕੁਲ, ਹਾਲੇ ਔਖਾ ਸਮਾਂ ਹੈ।
ਹਾਂਜੀ,
I think ਉਹਨਾਂ ਦਾ ਨਾਮ ਸੁਖਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਹੈ ਨਾ, ਜਿਨ੍ਹਾਂ ਨੇ ਆਪਣੀ।
ਔਖਾ ਸਮਾਂ। ਹਾਂਜੀ, ਸੁਖਦਰਸ਼ਨ ਹੋਰਾਂ ਨੂੰ ਮੈਂ ਚਾਰ ਪੰਜ ਵਾਰੀ ਫੋਨ ਕਰ ਚੁੱਕਾ, ਉਹ ਫੋਨ ਨਹੀਂ ਚੁੱਕਦੇ।
ਅੱਛਾ ਜੀ। ਤੇ ਇਹਦੇ ਵਿੱਚ ਇੱਕ ਐਂਗਲ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਉੱਥੇ ਜਿਹੜੇ ਸਾਂਢ ਲੜ ਰਹੇ ਸੀਗੇ, ਕਿ ਕਾਓ ਸੈਸ ਲਿਆ ਜਾਂਦਾ ਸਰਕਾਰ ਦੇ ਵੱਲੋਂ, ਉਹ ਚੀਜ਼ ਵੀ ਇਹਦੇ ਲਈ ਜ਼ਿੰਮੇਦਾਰ ਹੈ।
ਬਿਲਕੁਲ ਜੀ, ਅਸੀਂ ਉਸ ਲਾਈਨ ਦੇ ਉੱਤੇ Himachal Pradesh High Court already move ਕਰ ਚੁੱਕੇ ਹਾਂ ਤੇ ਹੁਣ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵੀ ਕਾਓ ਸੈਸ ਕਿਵੇਂ ਮਿਸਯੂਜ਼ ਹੋ ਰਿਹਾ ਹੈ ਜਾਂ ਪ੍ਰੋਪਰ ਯੂਟਿਲਾਈਜੇਸ਼ਨ ਨਹੀਂ ਹੋ ਰਹੀ ਉਹਦੀ, ਉਹਨਾਂ ਵਾਸਤੇ ਜਿਹੜੀ ਹੈ ਸੈਪਰੇਟ ਪਟੀਸ਼ਨ ਫਾਈਲ ਕਰਾਂਗੇ।
ਹੂੰ ਜੀ।
ਬਟ ਜੋ ਅਸੀਂ ਕਰ ਰਹੇ ਹਾਂ, ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਕਰ ਰਹੇ ਹਾਂ ਆਪਣੀ ਜਥੇਬੰਦੀ ਵੱਲੋਂ, ਤੇ ਸਾਨੂੰ ਜਿਹੜਾ ਹੈਗਾ ਜੇ ਸਹਿਯੋਗ ਮਿਲ ਜਾਏਗਾ ਰਾਜਵੀਰ ਜਵੰਦਾ ਦੇ ਪਰਿਵਾਰ ਵੱਲੋਂ ਤੇ ਬੜਾ ਚੰਗਾ, ਨਹੀਂ ਵੀ ਮਿਲੇਗਾ ਤੇ ਅਸੀਂ ਤਾਂ ਜਿਹੜੀ ਹੈਗੀ ਹੈ ਲੋਕਾਂ ਵਾਸਤੇ ਲੜਨਾ ਹੀ ਹੈ।
ਹੂੰ। ਜੀ, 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 ਬਿਲਕੁਲ, ਲੋਕ ਭਲਾਈ ਦੇ ਲਈ ਜ਼ਰੂਰੀ ਹੈ ਕਿਉਂਕਿ ਇਹ ਕੋਈ ਪਹਿਲਾ ਹਾਦਸਾ ਤੇ ਆਖਰੀ ਹਾਦਸਾ ਨਹੀਂ ਹੈ।
ਬਿਲਕੁਲ,
ਹੈ ਨਾ, ਕਿਸੇ ਦੇ ਨਾਲ ਵੀ ਵਾਪਰ ਸਕਦਾ, ਕਿਤੇ ਵੀ ਵਾਪਰ ਸਕਦਾ।
ਹਾਂਜੀ ਹਾਂਜੀ ਹਾਂਜੀ। ਅਸੀਂ ਕਿਸੇ ਲਈ ਸਾਡੇ ਸਾਡੇ ਨਾਲ ਆਪ ਵਾਪਰ ਸਕਦਾ ਜੀ, ਹੈ ਨਾ, ਕਿਸੇ ਨਾਲ ਵਾਪਰ ਸਕਦਾ।
ਜੀ ਬਿਲਕੁਲ। ਜੀ।
ਸੋ ਕਿਸੇ ਵੀ ਕਿਸੇ ਦਾ ਵੀ ਰਿਸ਼ਤੇਦਾਰ ਇਸ ਤਰੀਕੇ ਦੀ ਡੈਥ ਨਾ ਮਰੇ, ਹੈ ਨਾ ਜੀ, ਨਾ ਐਕਸੀਡੈਂਟ ਹੋਵੇ ਤੇ ਨਾ ਉਹਨੂੰ ਜਿਹੜੀ ਹੈਗੀ ਹੈ ਮੈਡੀਕਲ ਹੈਲਪ ਰਿਫਿਊਜ਼ ਹੋਵੇ, ਉਹ ਤੇ ਅਸੀਂ ਵਰਕ ਕਰ ਰਹੇ ਹਾਂ।
ਹੂੰ। ਜੀ। ਜੀ। ਇੱਕ ਐਡਵੋਕੇਟ ਸਾਹਿਬ, ਇਹ ਵੀ ਦੱਸੋ ਕਿ ਜੇ ਹੁਣ ਇਹ ਮੰਨ ਲਿਆ ਜਾਂਦਾ ਹੈ ਕਿ ਫਸਟ ਏਡ ਨਹੀਂ ਦਿੱਤਾ ਗਿਆ, ਡਾਕਟਰਾਂ ਦੀ ਅਣਗਹਿਲੀ ਸੀ, ਉਹ ਇਹਦੇ ਲਈ ਜ਼ਿੰਮੇਦਾਰ ਬਣਦੇ ਨੇ, ਤਾਂ ਉਹਨਾਂ ਦੇ ਉੱਪਰ ਕੀ ਕਾਰਵਾਈ ਬਣਦੀ ਹੈ ਫਿਰ ਲਾਅ ਦੇ ਅਕੋਰਡਿੰਗ?
ਦੇਖੋ, ਇਸ ਤਰ੍ਹਾਂ ਹੈ ਕਿ ਹਾਂ, ਲਾਅ ਦੇ ਅਕੋਰਡਿੰਗ ਜੇ ਕੋਈ ਮੈਡੀਕਲ ਨੈਗਲੀਜੈਂਸ ਹੁੰਦੀ ਹੈ, ਉਹਦਾ ਕ੍ਰਿਮੀਨਲ ਕੇਸ ਵੀ ਰਜਿਸਟਰ ਹੋ ਸਕਦਾ ਹੈ ਐਂਡ ਉਸ ਡਾਕਟਰ ਦਾ ਲਾਇਸੈਂਸ ਵੀ ਜਿਹੜਾ ਹੈਗਾ, ਲਾਇਸੈਂਸ ਟੂ ਪ੍ਰੈਕਟਿਸ ਕੈਂਸਲ ਹੋ ਸਕਦਾ।
ਜੀ। ਜੀ।
ਬਟ ਹਾਲੇ ਮੈਨੂੰ ਕੁਝ ਨਹੀਂ ਪਤਾ ਹੈਗਾ, ਹਨਾ, ਕਿੰਨਾ ਟਾਈਮ ਉਹਨਾਂ ਨੇ ਰਿਫਿਊਜ਼ ਕੀਤਾ, ਕਿੰਨਾ ਟਾਈਮ ਉੱਥੇ ਵੇਸਟ ਹੋਇਆ, ਐਗਜ਼ੈਕਟਲੀ ਸੁਖਨੰਦਨ ਹੋਰੀ ਦੱਸ ਸਕਦੇ ਨੇ ਜਾਂ ਹੋਰ ਜਿਹੜੇ ਬੰਦੇ ਉਹਦੇ ਨਾਲ ਗਏ।
ਹੂੰ। ਹਾਂਜੀ, ਸੁਖਦਰਸ਼ਨ ਹੋਣੀ, ਠੀਕ ਹੈ ਜੀ।
ਸੁਖਦਰਸ਼ਨ।
ਜੀ, ਤੁਸੀਂ ਕਿਹਾ ਕਿ ਮੈਂ ਰਾਜਵੀਰ ਜਵੰਦਾ ਜੀ ਨੂੰ ਮਿਲਣ ਤੁਸੀਂ ਹਸਪਤਾਲ ਦੇ ਵਿੱਚ ਗਏ ਸੀ ਜਦੋਂ ਕੰਵਰ ਗਰੇਵਾਲ ਜੀ ਦੇ ਨਾਲ ਮੁਲਾਕਾਤ।
ਮੈਂ ਫੋਰਟੀ ਹਾਂਜੀ, ਮੈਂ ਫੋਰਟੀਜ਼ ਗਿਆ ਸੀਗਾ, ਇਹ ਮੇਰੇ ਖਿਆਲ ਪੰਜ ਜਾਂ ਛੇ ਦੀ ਗੱਲ ਹੈ।
ਜੀ।
Before filing of the petition, ਅਸੀਂ ਪਟੀਸ਼ਨ ਤਾਂ ਤਿਆਰ ਕਰ ਲਈ ਸੀ, ਪਰ ਫਿਰ ਵੀ ਮੈਂ ਚਾਹੁੰਦਾ ਸੀ ਵੀ ਫਸਟ ਹੈਂਡ ਇਨਫੋਰਮੇਸ਼ਨ ਲੈ ਕੇ ਆਵਾਂ।
ਹੂੰ। ਹੂੰ।
ਉੱਥੇ ਫਿਰ ਉਹ ਪਰਿਵਾਰ ਵਿਚਾਰਾ ਸਾਰਾ, ਕਿਉਂਕਿ ਅੱਠ ਸੌ ਦੀ ਡੈਥ ਹੁੰਦੀ ਹੈ, ਉਹ ਸਾਰੇ ਬਿਜ਼ੀ ਸੀਗੇ ਤੇ ਮੈਂ ਕੰਵਰ ਗਰੇਵਾਲ ਹੋਰ ਕੋਲ ਆਪਣਾ ਮੈਂ ਵਿਜ਼ਿਟਿੰਗ ਕਾਰਡ ਵੀ ਛੱਡ ਕੇ ਆਇਆ ਸੀਗਾ।
ਜੀ।
ਮੈਂ ਉਹਨੂੰ ਦੱਸਿਆ ਸੀ, ਮੈਂ ਆਪਣੀ ਵਕੀਲਾਂ ਦੀ ਡਰੈਸ ਵਿੱਚ ਵੀ ਸੀਗਾ, ਮੈਂ ਉਹਨੂੰ ਦੱਸਿਆ ਸੀਗਾ ਵੀ ਮੈਂ ਇਸ ਤਰ੍ਹਾਂ ਸਭ ਪਬਲਿਕ ਇੰਟਰਸਟ ਕਰਨਾ ਚਾਹੁੰਦਾ ਤੇ ਮੈਨੂੰ ਕੋਈ ਹੋਰ ਇਨਫੋਰਮੇਸ਼ਨ ਮਿਲ ਜੇ ਬੜਾ ਚੰਗਾ ਸੀ, ਮੇਰਾ ਕਾਰਡ ਰੱਖ ਲਓ।
ਹੂੰ।
ਪਰ ਮੇਰੇ ਨਾਲ ਕਿਸੇ ਦਾ ਸੰਪਰਕ ਹੋਇਆ ਨਹੀਂ।
ਜੀ।
ਦੇਖੋ, ਬਹੁਤ ਮਾੜੀ ਘਟਨਾ ਹੋਈ ਹੈ, ਸਾਰੇ ਉਹਨਾਂ ਦੇ ਫੈਨਸ ਇਸ ਸਮੇਂ ਸਦਮੇ ਦੇ ਵਿੱਚ ਨੇ। ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਸੱਚ ਹੈ ਉਹ ਸਾਹਮਣੇ ਆਵੇ ਤੇ ਜੇ ਇਹ ਸਾਰੀਆਂ ਕੁਤਾਹੀਆਂ ਹੋਈਆਂ ਨੇ ਤਾਂ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇ।
ਹਾਂਜੀ,
ਅਸੀਂ ਸ਼ਲਾਘਾ ਕਰਦੇ ਹਾਂ ਤੁਹਾਡੀ ਐਡਵੋਕੇਟ ਸਾਹਿਬ ਕਿ ਤੁਸੀਂ ਅੱਗੇ ਆਏ ਹੋ ਆਪਣੇ ਪੱਧਰ 'ਤੇ। ਅਪੀਲ ਕਰਦੇ ਹਾਂ ਜਿਹੜੇ ਲੋਕ ਵੀ ਇਸ ਬਾਰੇ ਕੁਝ ਜਾਣਦੇ ਨੇ ਤਾਂ ਤੁਹਾਡੇ ਨਾਲ ਉਹ ਜ਼ਰੂਰ ਸੰਪਰਕ ਕਰਨ, ਕਿਤੋਂ ਨਾ ਕਿਤੋਂ ਕੋਈ ਨਾ ਕੋਈ ਕਲੂ ਮਿਲ ਸਕਦਾ ਹੈ ਨਾ ਆਪਾਂ ਨੂੰ।
ਬਿਲਕੁਲ ਜੀ, ਮੈਂ ਤਾਂ ਐਸੀ ਸਾਡੀ ਇਹੀ ਅਰਨੈਸਟ ਐਫਰਟ ਹੈਗੀ ਹੈ ਵੀ ਵਕੀਲਾਂ ਦੀ ਜਥੇਬੰਦੀ ਹੈ ਤੇ ਅਸੀਂ ਆਪਣੇ ਕੋਲੋਂ ਪੈਸੇ ਖਰਚ ਕਰਕੇ ਸਾਰਾ ਕੰਮ ਕਰਦੇ ਹਾਂ ਤੇ ਇਸ ਕਰਕੇ ਪਬਲਿਕ ਇੰਟਰਸਟ ਅਸੀਂ ਕੰਮ ਕਰ ਰਹੇ ਹਾਂ।
ਜੀ। ਠੀਕ ਹੈ ਜੀ। ਤੁਸੀਂ ਜਦੋਂ rajvir jawanda ਜੀ ਨੂੰ ਫੋਰਟਿਸ 'ਚ ਮਿਲਣ ਗਏ ਸੀ, ਤੁਸੀਂ ਅ, ਰੂਬਰੂ ਹੋਏ ਉਹਨਾਂ ਦੇ ਨਾਲ, ਦੇਖਿਆ ਤੁਸੀਂ?
ਨਹੀਂ ਨਹੀਂ, ਉਹ ਤਾਂ ਖੈਰ ਉੱਤੇ ਤਾਂ ਕੋਈ ਵੀ ਨਹੀਂ ਸੀ ਜਾ ਰਿਹਾ ਕਿਉਂਕਿ ਆਈਸੀਯੂ ਸੀਗੇ, ਹੈ ਨਾ।
ਆਈ ਸੀ ਯੂ 'ਚ, ਹਾਂਜੀ ਜੀ।
ਥੱਲੇ ਹੀ ਰਿਸੈਪਸ਼ਨ ਦੇ ਨਾਲ ਇੱਕ ਰੂਮ ਦੇ ਵਿੱਚ ਉਹਨਾਂ ਦੀ ਉਹਨਾਂ ਦੇ ਪਰਿਵਾਰ ਬੈਠਾ ਸੀ ਤੇ ਕੰਵਰ ਗਰੇਵਾਲ ਹੋਰੀ ਮੈਨੂੰ ਦੇਖ ਕੇ ਬਾਹਰ ਆ ਗਏ ਸੀਗੇ। ਮੈਨੂੰ ਜਾਣਦੇ ਨਹੀਂ ਸੀਗੇ, ਬਟ ਵਕੀਲ ਦੀ ਡਰੈਸ ਹੋਣ ਕਰਕੇ ਉਹ ਸ਼ਾਇਦ ਆਊਟ ਆਫ ਰਿਸਪੈਕਟ ਬਾਹਰ ਆ ਗਏ ਤੇ ਮੈਂ ਉਹਨਾਂ ਨਾਲ ਸਾਰੀ ਗੱਲ ਕੀਤੀ।
ਹੂੰ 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 ਠੀਕ ਹੈ ਜੀ। ਉਹਨਾਂ ਦਾ ਕੀ ਰਿਸਪੌਂਸ ਸੀਗਾ ਫਿਰ?
ਨਹੀਂ, ਉਹ ਕਹਿੰਦੇ ਸੀਗੇ ਵੀ ਮੈਂ ਮੇਰੇ ਕੋਲ ਇਨਫੋਰਮੇਸ਼ਨ ਘੱਟ ਹੈ, ਬਟ ਉਹ ਸੁਖਦਰਸ਼ਨ ਜਿਹੜਾ ਕਿ ਮੇਨਲੀ ਟੇਕ ਕੇਅਰ ਕਰ ਰਿਹਾ, ਉਹ ਸਾਰੀ ਰਾਤ ਸੁੱਤਾ ਨਹੀਂ ਸੀ ਤੇ ਹੁਣ ਉਹ ਆਪਣਾ ਨੀਂਦ ਪੂਰੀ ਕਰਨ ਗਿਆ। ਮੈਂ ਕੋਈ ਗੱਲ ਨਹੀਂ ਜੀ, ਮੇਰਾ ਕਾਰਡ ਰੱਖ ਲਓ, ਮੈਂ ਸੇਵਾ ਲਈ ਹਾਜ਼ਰ ਹਾਂ। ਬਾਕੀ ਉਸ ਤੋਂ ਬਾਅਦ ਕੋਈ ਗੱਲ ਹੋਈ ਨਹੀਂ।
ਜੀ। ਇੱਕ ਸਰ ਤਿੰਨ ਚਾਰ ਸਵਾਲ ਇਸ ਵਾ- ਇਸ ਸਮੇਂ ਨਾ ਚੱਲ ਰਹੇ ਨੇ ਕਿ ਜਿਵੇਂ ਕੈਮਰਾ ਲਗਾ ਕੇ ਜਾਂਦੇ ਨੇ ਗੋਪ੍ਰੋ ਵਾਲਾ, ਉਹਦੀ ਕੋਈ ਫੁਟੇਜ ਜਾਂ ਫਿਰ ਉਹਦੀ ਕੋਈ ਗੱਲਬਾਤ ਨਹੀਂ ਹੋਈ?
ਹਾਂ, ਉਹ ਉਹ ਸਾਰੀ ਤੁਹਾਡੀ ਗੱਲ ਠੀਕ ਹੈ, ਕਿਉਂਕਿ ਇਹੀ ਪਤਾ ਚੱਲਿਆ ਵੀ ਉਹਨਾਂ ਦੀ ਜਿਹੜੀ ਹੈਲਮਟ ਪਾਈ ਹੋਈ ਸੀ ਉਹਨਾਂ ਨੇ, ਹੈਲਮਟ ਦੇ ਉੱਤੇ ਉਹਨਾਂ ਨੇ ਐਕਟਿਵ ਕੈਮਰਾ ਲੱਗਿਆ ਹੋਇਆ ਸੀਗਾ।
ਜੀ।
ਸੋ ਐਕਚੁਅਲੀ ਤਾਂ ਦੇਖੋ, ਹੁਣ ਮੇਰੇ ਨਾਲ ਕੋਈ ਪਰਿਵਾਰ ਅਗਰ ਮਿਲਣ ਦੀ ਕੋਸ਼ਿਸ਼ ਕਰੇਗਾ ਤੇ ਇਹ ਸਾਰੀ ਗੱਲਾਂ ਮੈਂ ਕਰ ਸਕਾਂਗਾ ਨਾ।
ਹੂੰ ਠੀਕ ਹੈ ਐਡਵੋਕੇਟ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਇਹ ਸਾਰੀ ਗੱਲਬਾਤ ਕਰਨ ਦੇ ਲਈ। ਉਮੀਦ ਕਰਦੇ ਹਾਂ ਕਿ ਅਸੀਂ ਇਹੋ ਜਿਹੀਆਂ ਮੁਸੀਬਤਾਂ ਤੋਂ ਬਚਾਂਗੇ ਤੇ ਤੁਹਾਡੇ ਵਰਗੇ ਹੀ ਅੱਗੇ ਆ ਕੇ ਸਾਨੂੰ ਬਚਾ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ।
Thank you so much.
Thank you.